ਪਰ ਗੱਲ ਇਹ ਆ ਵੀ ਕਈ ਮਰਿਆਦਾ ਕਹਿੰਦੀ ਆ ਵੀ ਤੁਸੀਂ ਆਣ ਕੇ ਸਾਡੇ ਗੁਰੂ ਘਰਾਂ ਦੇ ਵਿੱਚ ਨਾਚ ਟਾਪ ਕਰੋ, ਡੀਜੇ ਲਾਓ। ਕਿਹੜੇ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ? ਵੈਸੇ ਤੇ ਮੈਂ ਉੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਗੁਰੂ ਘਰ ਦੀ, ਇਹੋ ਜਿਹੇ ਬੰਦਿਆਂ ਨਾਲ ਸੋਧਾ ਲੱਗਣਾ ਚਾਹੀਦਾ।
ਕਿਉਂਕਿ ਉਹਨਾਂ
ਇਹੋ ਜਿਹੇ ਬੰਦਿਆਂ ਨੂੰ ਅਕਾਲ ਤਖਤ ਸਾਹਿਬ ਤੋਂ ਛੇਕ ਦੇਣਾ ਚਾਹੀਦਾ, ਜਿਨ੍ਹਾਂ ਨੂੰ ਬੇਗੈਰਤਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਨਾਨਕ ਦੇ ਘਰ ਵਿੱਚ ਕੇਵਲ ਪਿਆਰ ਦੀ ਗੱਲ ਆ। ਤੇ ਜਿਹੜੇ ਇਹ ਹਿੰਦੂ ਸਮਾਜ ਦੇ ਵੀ ਇਹੋ ਜਿਹੇ ਬੰਦੇ ਨਾਚ ਨੂਚ ਕਰਦੇ ਫਿਰਦੇ ਆ, ਮੰਦਰਾਂ ਦੇ ਵਿੱਚ ਵੀ ਟੱਲ ਖੜਕਾਉਂਦੇ ਫਿਰਦੇ, ਗੀਤ ਸੁਣਦੇ ਫਿਰਦੇ ਆ, ਉਹ ਕਿਹੜੇ ਇਤਿਹਾਸ 'ਚ ਲਿਖਿਆ, ਕਿਹੜੇ ਗ੍ਰੰਥ 'ਚ ਲਿਖਿਆ ਵੀ ਮਤਲਬ ਜਿਹੜਾ ਭਗਵਾਨ ਕ੍ਰਿਸ਼ਨ ਜਿਹੜਾ ਉਹ ਨੱਚਣ ਵਾਲਿਆਂ ਨੂੰ ਪਸੰਦ ਕਰਦਾ ਜਾਂ ਗੀਤਾਂ ਨੂੰ ਪਸੰਦ ਕਰਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਕਾਲੀ, ਨਾਲ ਮੇਰੇ ਸਰਦੂਲ ਸਿੰਘ ਅਣਖੀ ਸਾਹਿਬ ਬੈਠੇ ਆ। ਸੋ ਬਹੁਤ ਦਿਨਾਂ ਦੀ ਇੱਕ ਵੀਡੀਓ ਸਾਡੇ ਤੱਕ ਆ ਰਹੀ ਆ ਘੁੰਮ ਘੁਮਾ ਕੇ ਫਿਰ ਉਹ ਵੀਰ ਦੀ। ਉਹਨੇ ਬਹੁਤ ਸਾਰੇ ਭਰਾਵਾਂ ਨੂੰ, ਜਥੇਬੰਦੀਆਂ ਨੂੰ, ਜਥੇਦਾਰਾਂ ਨੂੰ ਬੇਨਤੀ ਕੀਤੀ, ਪਰ ਕਿਸੇ ਵੀ ਵੀਰ ਭਰਾ ਨੇ ਉਸ ਭਰਾ ਦੀ ਕੋਈ ਸਾਰ ਨਹੀਂ ਲਈ। ਤੇ ਜਦੋਂ ਕਿਸੇ ਭਰਾ ਤੇ ਸਾਰ ਕੇ ਦੱਸਦਾ, ਅਸੀਂ ਉਹਦੇ ਨਾਲ ਖੜ੍ਹਦੇ, ਤੇ ਜੇ ਉਹ ਨਾ ਨਾਲ ਖੜ੍ਹਦਾ, ਫੇਰ ਚਲੋ ਉਹਦਾ ਜਾਣਾ ਬਣਦਾ ਏ।
ਬਿਲਕੁਲ।
ਠੀਕ ਹੈ ਜੀ। ਅੱਜ ਜੋ ਕਿ ਸ਼ਾਮਗੜ੍ਹ ਜ਼ਿਲ੍ਹਾ ਕਰਨਾਲ ਆਇਆ, ਉੱਥੇ ਨਾਚ ਹੋਇਆ, ਵੇਸ਼ਵਾ ਨੱਚੀ ਹੈ ਨਾ। ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜਾ ਉਹਨਾਂ ਨਚਾਈਆਂ ਉਹ ਵੇਸ਼ਵਾ, ਅਸੀਂ ਇਸ ਗੱਲ ਤੇ ਨਹੀਂ ਕਹਿੰਦੇ। ਪਰ ਗੱਲ ਇਹ ਆ ਵੀ ਕਈ ਮਰਿਆਦਾ ਕਹਿੰਦੀ ਆ ਵੀ ਤੁਸੀਂ ਆਣ ਕੇ ਸਾਡੇ ਗੁਰੂ ਘਰਾਂ ਦੇ ਵਿੱਚ ਨਾਚ ਟਾਪ ਕਰੋ, ਡੀਜੇ ਲਾਓ। ਕਿਹੜੇ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ? ਵੈਸੇ ਤੇ ਮੈਂ ਉੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਗੁਰੂ ਘਰ ਦੀ, ਇਹੋ ਜਿਹੇ ਬੰਦਿਆਂ ਨਾਲ ਸੋਧਾ ਲੱਗਣਾ ਚਾਹੀਦਾ।
ਕਿਉਂਕਿ ਉਹਨਾਂ
ਇਹੋ ਜਿਹੇ ਬੰਦਿਆਂ ਨੂੰ ਅਕਾਲ ਤਖਤ ਸਾਹਿਬ ਤੋਂ ਛੇਕ ਦੇਣਾ ਚਾਹੀਦਾ, ਜਿਨ੍ਹਾਂ ਨੂੰ ਬੇਗੈਰਤਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਨਾਨਕ ਦੇ ਘਰ ਵਿੱਚ ਕੇਵਲ ਪਿਆਰ ਦੀ ਗੱਲ ਆ। ਤੇ ਜਿਹੜੇ ਇਹ ਹਿੰਦੂ ਸਮਾਜ ਦੇ ਵੀ ਇਹੋ ਜਿਹੇ ਬੰਦੇ ਨਾਚ ਨੂਚ ਕਰਦੇ ਫਿਰਦੇ ਆ, ਮੰਦਰਾਂ ਦੇ ਵਿੱਚ ਵੀ ਟੱਲ ਖੜਕਾਉਂਦੇ ਫਿਰਦੇ, ਗੀਤ ਸੁਣਦੇ ਫਿਰਦੇ ਆ, ਉਹ ਕਿਹੜੇ ਇਤਿਹਾਸ 'ਚ ਲਿਖਿਆ, ਕਿਹੜੇ ਗ੍ਰੰਥ 'ਚ ਲਿਖਿਆ ਵੀ ਮਤਲਬ ਜਿਹੜਾ ਭਗਵਾਨ ਕ੍ਰਿਸ਼ਨ ਜਿਹੜਾ ਉਹ ਨੱਚਣ ਵਾਲਿਆਂ ਨੂੰ ਪਸੰਦ ਕਰਦਾ ਜਾਂ ਗੀਤਾਂ ਨੂੰ ਪਸੰਦ ਕਰਦਾ?
ਨਹੀਂ ਕਰਦੇ।
ਜਾਂ ਭਗਵਾਨ ਰਾਮ ਕਿੱਥੇ ਕਹਿ ਰਿਹਾ ਵੀ ਮੈਨੂੰ ਗੀਤ ਸੁਣਾਓ ਜਾਂ ਮੇਰੇ ਸਾਹਮਣੇ ਠੁਮਕੇ ਲਾਓ, ਫਿਰ ਮੈਨੂੰ ਚੰਗਾ ਲੱਗਦਾ। ਇਹਨਾਂ ਲੋਕਾਂ ਨੇ, ਬੇਗੈਰਤਾਂ ਨੇ ਧਰਮ ਦਾ ਇੱਕ ਧੰਦਾ ਬਣਾ ਕੇ ਰੱਖ ਦਿੱਤਾ। ਵੇਖੋ, ਸਾਡੇ ਤੱਕ ਇਹ ਵੀਡੀਓ ਪਹੁੰਚੀ ਆ। ਮੈਂ ਡਿਸਟ੍ਰਿਕਟ ਕਰਨਾਲ ਦੀਆਂ ਸਾਰੀਆਂ ਸੰਗਤਾਂ ਨੂੰ ਇਹ ਗੱਲ ਕਹਿਣਾ, ਭਾਈ ਇਸ ਭਰਾ ਦੇ ਨਾਲ ਅੱਜ ਖੜ੍ਹਨ ਦੀ ਲੋੜ ਆ, ਜੇ ਖੜ੍ਹ ਸਕਦੇ ਠੀਕ ਆ, ਤੇ ਜੇ ਨਾ ਖੜੋਗੇ ਫਿਰ ਤਾਂ ਖਾਲਸਾ ਪੰਥ ਜ਼ਰੂਰ ਪਹੁੰਚੂਗਾ। ਪਰ ਅੱਜ ਜੇ ਇਸ ਸਿੰਘ ਤੇ ਭੀੜ ਬਣੀ, ਤੁਸੀਂ ਨਾ ਖੜ੍ਹੇ ਤੇ ਤੁਹਾਡੇ ਕੱਲੇ ਕੱਲੇ ਦੀ ਅਗਲਿਆਂ ਧੌਣ ਤੇ ਗੋਡਾ ਵੀ ਲੜਾਈ ਦੇ ਨਾਲ ਖੜ੍ਹੇ ਆ, ਆਹਮਣੇ ਸਾਹਮਣੇ ਬਹਾ ਕੇ ਫੇਰ ਫੈਸਲਾ ਕਰਾਂਗੇ। ਬਾਕੀ ਜੇ ਭਾਈ ਤੁਹਾਡਾ ਧੱਕਾ ਨਾ ਵੀ ਜੇ ਤੁਸੀਂ ਕਹਿੰਦੇ ਆ ਵੀ ਮਾਰ ਦੋਗੇ ਉਹਨੂੰ, ਤੇ ਅਸੀਂ ਵੀ ਇਹ ਗੱਲ ਤੁਹਾਨੂੰ ਕਹਿੰਦੇ ਆ ਵੀ ਅਸੀਂ ਸਾਡਾ ਫੋਨ ਨੰਬਰ ਉੱਤੇ ਦਿੱਤਾ, ਸਾਡੇ ਨਾਲ ਰਾਬਤਾ ਕਰ ਲਿਓ, ਸਾਨੂੰ ਸੱਦ ਲਿਓ, ਅਸੀਂ ਤੁਹਾਡੇ ਸਾਹਮਣੇ ਆਵਾਂਗੇ ਤੇ ਸਿੰਘ ਤੁਹਾਡੇ ਸਾਹਮਣੇ ਵੀ ਖੜ੍ਹਾ ਕਰ ਦਾਂਗੇ।
ਬਿਲਕੁਲ।
ਜੇ ਤੁਹਾਡੇ ਜੁਰਤ ਹੋਈ ਤੇ ਮਾਰ ਦਿਓ, ਸਾਡੇ ਜੁਰਤ ਹੋਊਗੀ ਤਾਂ ਅਸੀਂ ਬਚਾ ਲਾਂਗੇ।
ਬਿਲਕੁਲ।
ਠੀਕ ਆ, ਬੰਦਾ ਸੱਚਾ ਹੋਣਾ ਚਾਹੀਦਾ, ਉਹ ਬੰਦੇ ਵਾਸਤੇ ਢਾਲ ਬਣ ਕੇ ਅਗਾੜੀ ਖੜ੍ਹ ਜਾਂਗੇ। ਤੇ ਜੇ ਬੰਦਾ ਝੂਠਾ ਹੋਊਗਾ ਤੇ ਅਸੀਂ ਖੁਦ ਸੇਵਾ ਕਰਾਂਗੇ। ਪਰ ਜੇ ਬੰਦਾ ਸੱਚਾ ਤੇ ਭਾਵੇਂ ਮੈਂ ਕਰਨਾਲ ਡਿਸਟ੍ਰਿਕਟ ਪੂਰਾ ਹੀ ਆ ਜੇ ਨਾ, ਤਾਂ ਵੀ ਬੰਦੇ ਦੀ ਵਾਲ ਨਹੀਂ ਵੇਖਣ ਦਿੰਦੇ। ਸੋ ਉਹ ਵੀਰ ਨੂੰ ਕਹਿੰਦੇ ਆ ਵੀ ਭਰਾ ਟੈਨਸ਼ਨ ਨਹੀਂ ਲੈਣੀ, ਤਕੜਾ ਹੋ ਕਰਿਆ, ਮਿਲਦੇ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।